ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕੀ ਹਾਲ ਚਾਲ ਜੋ? ਠੀਕ ਠਾਕ ਜੋ? ਮੈਂ ਆਸ ਕਰਦਾ ਵੀ ਸਾਰੇ ਠੀਕ ਠਾਕ ਹੋ ਜੋ। ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕੁਝ ਪਿਛਲੇ ਸਮੇਂ ਤੋਂ ਜਿਹੜੀ ਪਾਣੀ ਨੇ ਜਿਹੜੀ ਬਰਬਾਦੀ ਕੀਤੀ ਸੀ, ਬਹੁਤ ਜ਼ਿਆਦਾ ਬਰਬਾਦੀ ਕੀਤੀ ਸੀ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਸੀ ਸਾਡੇ ਕਿਸਾਨ ਭਰਾਵਾਂ ਦਾ ਵੀ, ਸਾਡੇ ਮਜ਼ਦੂਰ ਭਰਾਵਾਂ ਦਾ ਵੀ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜਿਹੜਾ ਝੋਨਾ ਝਾਨਾ ਸੀ ਜਿਹੜਾ ਸਾਰਾ ਪਾਣੀ ਦੀ ਦਾਬ ਹੇਠ ਆ ਗਿਆ, ਸਾਰਾ ਖਤਮ ਹੋ ਗਿਆ। ਗੰਨਾ ਗੁੰਨਾ ਵੀ ਜਿਹੜਾ ਸਾਰਾ ਖਤਮ ਹੋ ਗਿਆ। ਪਾਣੀ ਨੇ ਬਹੁਤ ਜ਼ਿਆਦਾ ਮਾਰ ਮਾਰੀ ਇੱਥੋਂ ਗੋਇੰਦਵਾਲ ਸਾਹਿਬ ਤੋਂ ਲੈ ਕੇ ਤੇ ਹਰੀਕਿਆਂ ਤੱਕ ਜਿਹੜਾ ਇਹਨੇ ਸਾਰਾ ਸਤਿਆਨਾਸ਼ ਕਰਤਾ, ਜਿਹੜਾ ਸਾਰੀਆਂ ਫਸਲਾਂ ਜਿਹੜੀਆਂ ਸਾਰੀਆਂ ਜਿਹੜੀਆਂ ਫਸਲਾਂ ਸੀ ਸਾਰੀਆਂ ਤਬਾਹ ਕਰਤੀਆਂ। ਬਹੁਤ ਜਿਹੜਾ ਭਾਰੀ ਨੁਕਸਾਨ ਹੋਇਆ। ਤੇ ਚਲੋ ਕਈ ਵੀਰਾਂ ਨੇ ਬਹੁਤ ਚਲੋ ਸਾਥ ਦਿੱਤਾ, ਜਿਹੜੇ ਸਾਡੇ ਬਾਹਰ ਭੈਣ ਭਰਾ ਬੈਠੇ ਆ, ਦਾਨੀ ਵੀਰ ਆ, ਬੜਾ ਸਹਿਯੋਗ ਦਿੱਤਾ ਉਹਨਾਂ ਨੇ। ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਦੇ ਹਾਂ ਆਪਾਂ। ਦੂਜੀ ਗੱਲ, ਝੋਨਾ ਤੇ ਜਿਹੜਾ ਬਰਬਾਦ ਕੀਤਾ ਕੀਤਾ ਵਾ, ਬਾਕੀ ਪਤਾ ਨਹੀਂ ਗਾੜੀ ਰੱਬ ਦੀ ਮਰਜ਼ੀ, ਰੱਬ ਦਾ ਕਹਿਰ ਆ। ਮੰਡ ਦੇ ਵਿੱਚ ਪਾਣੀ ਸੁੱਕ ਗਿਆ, ਹੁਣ ਫੇਰ ਜਿਹੜਾ ਪਾਣੀ ਜਿਹੜਾ ਵੱਧਦਾ ਆਉਂਦਾ ਪਿਆ ਵਾ। ਅਜੇ ਜਿਹੜੀ ਕਣਕ ਜਿਹੜੀ ਬੀਜਣ ਦੀ ਸੰਭਾਵਨਾ ਵੀ ਨਹੀਂ ਹੈਗੀ, ਕਿਉਂਕਿ ਪਾਣੀ ਜਿਹੜਾ ਵਾ ਫੇਰ ਜਿਹੜਾ ਛੱਡ ਤਾ ਉਹਨਾਂ ਨੇ, ਪਾਣੀ ਫੇਰ ਜਿਹੜਾ ਆ ਗਿਆ। ਪਹਿਲੋਂ ਥੋੜ੍ਹਾ ਥੋੜ੍ਹਾ ਲੱਥਦਾ ਸੀ, ਲੱਥਾ ਸੀ, ਹੁਣ ਪਾਣੀ ਜਿਹੜਾ ਵਾ ਫੇਰ ਜਿਹੜਾ ਉਹਨਾਂ ਨੇ ਛੱਡ ਦਿੱਤਾ, ਪਾਣੀ ਜਿਹੜਾ ਫੇਰ ਵੱਧਦਾ ਨਜ਼ਰ ਆ ਰਿਹਾ। ਇਸ ਕਰਕੇ ਵੀ ਅੱਗੇ ਇੱਕ ਇੱਕ ਤੇ ਜਿਹੜੀ ਫਸਲ ਸਹੀ ਹੁਣ ਉਹ ਸਾਰੀ ਫਸਲ ਜਿਹੜੀ ਗਈ, ਹੁਣ ਗਾੜੀ ਕਣਕ ਦੀ ਵੀ ਅਜੇ ਬੇਬੁਨਿਆਦ ਹੀ ਆ, ਕਣਕ ਦੀ ਵੀ ਅਜੇ ਝਾਕ ਨਹੀਂ ਹੈਗੀ। ਜਿਹੜੀ ਕਣਕ ਬੀਜਣ ਦੀ ਆ, ਕਣਕ ਬੀਜਣ ਦੀ ਅਜੇ ਗਾੜੀ ਝਾਕ ਨਹੀਂ ਹੈਗੀ ਕਿਸੇ ਨੂੰ ਵੀ, ਕਿਸਾਨ ਵੀਰ ਨੂੰ, ਕਿਉਂਕਿ ਪਾਣੀ ਜਿਹੜਾ ਫੇਰ ਛੱਡ ਦਿੱਤਾ ਵਾ ਅਤੇ ਪਾਣੀ ਜਿਹੜਾ ਫੇਰ ਆ ਗਿਆ। ਪਹਿਲੋਂ ਕੁਝ ਜਿਹੜਾ ਪਾਣੀ ਲੱਥ ਚੁੱਕਾ ਸੀ, ਸੁੱਕ ਚੁੱਕਾ ਸੀ, ਹੁਣ ਕੱਲ੍ਹ ਪਰਸੋਂ ਦਾ ਜਿਹੜਾ ਪਾਣੀ ਫੇਰ ਵੱਧ ਚੁੱਕਾ, ਫੇਰ ਉਹਨਾਂ ਪੈਲੀਆਂ ਦੇ ਵਿੱਚ ਆ ਗਿਆ ਵਾ। ਇੱਕ ਤੇ ਜਿਹੜੀ ਫਸਲ ਗਈ ਗਈ ਝੋਨੇ ਦੀ ਲਾ ਲਓ, ਕਮਾਦ ਦੀ ਜਿਹੜੀ ਗਈ ਗਈ ਆ, ਹੁਣ ਗਾੜੀ ਜਿਹੜੀ ਦੂਜੀ ਫਸਲ ਉਹਦੀ ਵੀ ਨਹੀਂ ਕੋਈ ਆਸ ਹੈਗੀ। ਗਾੜੀ ਜਿੱਦਾਂ ਕਣਕ ਬੀਜਣੀ ਸੀ, ਉਹਦੀ ਵੀ ਕੋਈ ਆਸ ਨਹੀਂ ਹੈਗੀ। ਇਸ ਕਰਕੇ ਸਰਕਾਰ ਨੂੰ ਕੋਈ ਨਾ ਕੋਈ ਜਿਹੜਾ ਵਾ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਵਾ, ਕਿਸਾਨਾਂ ਵੱਲ ਵੀ, ਮਜ਼ਦੂਰਾਂ ਵੱਲ ਵੀ।
ਸਰਕਾਰ ਨੇ ਚਲੋ ਲਾਂਚ ਕੀਤਾ ਵੀਹ ਵੀਹ ਹਜ਼ਾਰ ਰੁਪਈਆ, ਪਰ ਵੀਹ ਵੀਹ ਹਜ਼ਾਰ ਰੁਪਈਏ ਨਾਲ ਕੀ ਬਣਦਾ ਅੱਜ ਕੱਲ੍ਹ? ਪਿੱਛੇ ਝੋਨਾ ਵੀ ਖਤਮ ਹੋ ਗਿਆ ਵਾ ਅਤੇ ਗਾੜੀ ਜਿਹੜਾ ਵਾ ਕਣਕ ਬੀਜਣ ਦੀ ਆਸ ਨਹੀਂ ਹੈਗੀ, ਪਾਣੀ ਫੇਰ ਵੱਧ ਰਿਹਾ ਵਾ। ਸੰਗਤ ਜਾਂਦੀ ਸੀ ਬੰਨ੍ਹ ਬੰਨ੍ਹਦੀ ਸੀ ਦੇ ਕਾਰਨ ਜਿਹੜਾ ਫੇਰ ਨੁਕਸਾਨ ਹੀ ਆ ਗਾੜੀ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਜਿਹੜਾ ਹੁੰਦਿਆ ਵਾ, ਬਹੁਤ ਜ਼ਿਆਦਾ। ਇਸ ਕਰਕੇ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ, ਚਲੋ ਪਾਣੀ ਲੱਥਦਾ ਵਾ ਅਤੇ ਮੰਡ 'ਤੇ ਬੰਨ੍ਹ ਵੱਜਣ ਦੀ ਚੱਲਣ ਦੀ ਆ ਸੇਵਾ। ਵੱਧ ਤੋਂ ਵੱਧ ਜਿਹੜੇ ਭੈਣ ਭਰਾ ਸਹਿਯੋਗ ਦੇਣ ਉੱਥੇ ਜਿਹੜਾ ਬੰਨ੍ਹ ਵੱਜ ਜੇ, ਜਿਹੜਾ ਕਣਕ ਤੇ ਬੀਜੀ ਜਾਵੇ। ਅਜੇ ਤਕਰੀਬਨ ਜਿਹੜੀ ਕਣਕ ਬੀਜਣ ਦੀ ਵੀ ਆਸ ਨਹੀਂ ਹੈਗੀ, ਕਿਉਂਕਿ ਪਾਣੀ ਵੱਧਦਾ ਜਾ ਰਿਹਾ। ਹੁਣ ਦੇਖ ਕੇ ਆਏ ਹਾਂ ਪਾਣੀ ਜਿਹੜਾ ਫਿਰ ਜਿਹੜਾ ਪਾਣੀ ਵਧਿਆ ਵਾ, ਪੈਲੀਆਂ 'ਚੋਂ ਕਈਆਂ 'ਚੋਂ ਸੁੱਕ ਗਿਆ ਸੀ, ਹੁਣ ਫੇਰ ਪਾਣੀ ਜਿਹੜਾ ਉੱਦਾਂ ਹੀ ਵਾਪਸ ਆ ਗਿਆ, ਪਾਣੀ ਫੇਰ ਉਹਨਾਂ ਮਗਰੋਂ ਜਿਹੜਾ ਛੱਡ ਦਿੱਤਾ ਵਾ। ਅੱਗੇ ਪਤਾ ਨਹੀਂ ਰੱਬ ਦੀ ਮਰਜ਼ੀ ਜਾਂ ਕੁਦਰਤ ਦੀ ਮਾਰ ਆ ਇਹ। ਉੱਤੋਂ ਜਿਹੜਾ ਵਾ ਮੰਡ 'ਚ ਤੇ ਚਲੋ ਹੋਇਆ ਹੀ ਹੋਇਆ, ਜੋ ਨੁਕਸਾਨ ਹੋਇਆ ਹੀ ਹੋਇਆ। ਉਹ ਮਾਝੇ ਵੀ ਲਾ ਲਓ, ਮੀਂਹ ਕਿੱਦਾਂ ਬੱਦਲਵਾਈ ਕਿੱਦਾਂ ਹੋਈ ਜਾਂਦੀ, ਜਿਹੜਾ ਉਹ ਵੀ ਜਿਹੜਾ ਡੰਡ ਹੀ ਲਾਹੁਣ ਦਿਆ ਵਾ, ਫਸਲ ਦੀ ਡੰਡ ਹੀ ਲਾਹੁਣ ਦਿਆ ਜਿਹੜਾ ਮਾਝੇ ਵੀ ਪਤਾ ਨਹੀਂ ਗਾੜੀ ਵੀ ਹੁਣ ਰੱਬ ਦੀ ਮਰਜ਼ੀ ਆ ਕੈਸੀ, ਉਹਦੇ ਰੰਗ ਨਿਆਰੇ ਨੇ। ਪਰ ਸਰਕਾਰ ਨੂੰ ਜਿਹੜਾ ਪਾਣੀ ਇਹ ਫਿਰ ਛੱਡਣ ਦੇ, ਸਰਕਾਰ ਨੂੰ ਕੋਈ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਹੁਣ ਅਗਾਂਹ ਵਾਸਤੇ ਜਿਹੜਾ ਚੱਲ ਆਪਣਾ ਕੋਈ ਨਾ ਕੋਈ ਇਹ ਆਪਣੇ ਕਣਕ ਬੀਜ ਲੈਣ, ਕੋਈ ਆਪਣਾ ਪੱਠਾ ਡੱਕਾ, ਕੋਈ ਵੀ ਜਿਹੜਾ ਆਪਣਾ ਕੋਈ ਰੇਤ ਜਿੱਦਾਂ ਬਹੁਤ ਪੈ ਗਈ ਆ ਕਈਆਂ ਦੇ ਪੈਲੀਆਂ 'ਚ, ਅਤੇ ਟਰਾਂਸਫਾਰਮ ਕਿੰਨੇ ਉੱਚੇ ਹੁੰਦੇ ਆ ਥੱਲਿਓਂ ਜ਼ਮੀਨ ਤੋਂ, ਜਿਹੜੇ ਟਰਾਂਸਫਾਰਮ ਵਿੱਚ ਕਈ ਨੱਪੇ ਗਏ, ਇੰਜਣ ਕਈਆਂ ਦਾ ਤਾਂ ਬਹੁਤ ਬਹੁਤ ਵਿਚਾਰਿਆਂ ਦਾ ਜਿਹੜਾ ਸਮਾਨ ਕਈਆਂ ਦਾ ਰੁੜ ਵੀ ਗਿਆ ਵਾ। ਪਾਣੀ ਬਹੁਤ ਜ਼ਿਆਦਾ ਆਇਆ ਸੀ, ਕਈਆਂ ਦੇ ਹੱਲਾਂ, ਰੋਟਾਵੇਟਰ ਕਈਆਂ ਦੇ ਸਾਰੇ ਵਿੱਚੇ ਨੱਪੇ ਗਏ ਆ, ਜਿਹੜੇ ਵਿਚਾਰੇ ਬਾਈਕਾਂ 'ਤੇ ਸੀ। ਬੜੀ ਆਫਤ ਆਈ ਆ ਜਿਹੜੀ ਆਈ ਸੀ, ਪਰ ਗਾੜੀ ਫੇਰ ਜਿਹੜੀ ਫੇਰ ਆਪਾਂ ਗੱਲ ਕਰਦੇ ਹਾਂ, ਫੇਰ ਜਿਹੜੀ ਗਾੜੀ ਜਿਹੜੀ ਆਫਤ ਦੀ ਫੇਰ ਜਾਪਦੀ ਮਾਰ ਮਾਰੀ ਜਾਂਦਾ ਰੱਬ, ਫੇਰ ਜਿਹੜਾ ਕਣਕ ਜਿਹੜੀ ਬੀਜਣ ਦੀ ਅਜੇ ਆਸ ਨਹੀਂ ਹੈਗੀ। ਇਸ ਕਰਕੇ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ, ਜਿਹੜੇ ਵੀ ਆ ਜਿਨ੍ਹਾਂ ਦਾ ਕੰਮਕਾਰ ਸੈੱਟ ਆ, ਦਾਨੀ ਵੀਰ ਆ, ਉਹ ਜ਼ਰੂਰ ਇਹਨਾਂ ਦੀ ਹੈਲਪ ਕਰਨ, ਜ਼ਰੂਰ ਇਹਨਾਂ ਦੀ ਹੈਲਪ ਕਰਨ। ਜਿੱਦਾਂ ਬੰਨ੍ਹ ਵੱਜਣ ਦਿਆ ਉੱਥੇ ਜੋ ਇਹਨਾਂ ਨੂੰ ਚਾਹੀਦਾ ਵਾ, ਤੇਲ ਚਾਹੀਦਾ ਵਾ, ਜਿੱਦਾਂ ਹੋ ਗਿਆ ਹੋਰ ਰੱਸੀਆਂ ਤੋੜੇ, ਜਿੱਦਾਂ ਦੀ ਵੀ ਜ਼ਰੂਰਤ ਆ ਜਿੱਥੇ ਬੰਨ੍ਹ ਵੱਜਦੀ ਉਹ ਵੀ ਪੈਣ ਦੀਆਂ ਵੀਡੀਓ ਜ਼ਰੂਰ ਉਹਨਾਂ ਨਾਲ ਕਨੈਕਟ ਕਰਕੇ ਅਤੇ ਉਹਨਾਂ ਦੀ ਜਿਹੜੀ ਸਾਰ ਲਈ ਜਾਵੇ। ਸਰਕਾਰ ਨੇ ਤੇ ਸਾਰ ਕੀ ਲੈਣੀ, ਸਰਕਾਰ ਨੇ ਤੇ ਕਰਤਾ ਵੀਹ ਵੀਹ ਹਜ਼ਾਰ ਰੁਪਈਆ ਲੋਨ, ਵੀਹ ਹਜ਼ਾਰ ਨਾਲ ਕੀ ਬਣਨਾ? ਵੱਧ ਤੋਂ ਵੱਧ ਜਿਹੜਾ ਪੰਜਾਹ ਸੱਠ ਹਜ਼ਾਰ ਰੁਪਈਆ ਇਹਨਾਂ ਨੂੰ ਚਾਹੀਦਾ ਸੀ ਮੁਆਵਜ਼ਾ।
ਪਰ ਸਰਕਾਰ ਨੇ ਵੀਹ ਹਜ਼ਾਰ ਰੁਪਈਆ, ਚਲੋ ਅਜੇ ਪਤਾ ਨਹੀਂ ਮਿਲਿਆ ਵੀ ਆ ਤੇ ਨਹੀਂ, ਐਲਾਨ ਕਰ ਦਿੱਤਾ ਵਾ, ਪਰ ਅਜੇ ਗਾੜੀ ਜੇ ਕਣਕ ਬੀਜਣ ਦੀ ਤਾਂ ਕੋਈ ਆਸ ਨਹੀਂ ਆ। ਤੇ ਵੀਹ ਹਜ਼ਾਰ ਰੁਪਈਆ ਕੋਲੋਂ ਇੰਨਾ ਚਲੋ ਖਰਚਾ ਕੋਲੋਂ ਬਹੁਤ ਲਾਇਆ ਲੋਕਾਂ ਨੇ। ਅੱਜ ਕੱਲ੍ਹ ਸਾਰੇ ਫੜ ਦੜ ਕੇ ਲਾਉਂਦੇ, ਕੋਲ ਕਿਸੇ ਦੇ ਪੈਸਾ ਤਾਂ ਹੈਗਾ ਨਹੀਂ ਆ, ਨਾ ਜ਼ਿਮੀਂਦਾਰ ਦੇ ਹੀ ਆ, ਨਾ ਮਜ਼ਦੂਰ ਦੇ ਵੀ ਆ। ਜ਼ਿਮੀਂਦਾਰ ਨੇ ਵੀ ਗਾੜੀਓਂ ਆੜ੍ਹਤੀਏ ਤੋਂ ਫੜਨੇ ਆ ਅਤੇ ਮਜ਼ਦੂਰ ਨੇ ਅਗਾਂਹ ਜ਼ਿਮੀਂਦਾਰ ਤੋਂ ਲੈਣੇ ਆ। ਚਲੋ ਆਪਣਾ ਕੋਈ ਵੀ ਆ ਟਾਈਮ ਪਾਸ ਕਰਨਾ, ਕੋਈ ਵਿਆਹ ਵਾ, ਕੋਈ ਪ੍ਰੋਗਰਾਮ ਆ, ਜ਼ਿਮੀਂਦਾਰ ਨੇ ਗਾੜੀਓਂ ਆੜ੍ਹਤੀਏ ਤੋਂ ਲੈਣੇ ਆ ਅਤੇ ਜ਼ਿਮੀਂਦਾਰ ਤੋਂ ਗਾੜੀ ਲੈਣੇ ਆ ਮਜ਼ਦੂਰ ਨੇ ਲੈਣੇ। ਚਲੋ ਆਪਣਾ ਜਿਹੜਾ ਕਈਆਂ ਨਾਲ ਪ੍ਰੇਮ ਪਿਆਰ ਹੈਗਾ, ਚਲੋ ਦੇ ਦਿੰਦੇ, ਚਲੋ ਟਾਈਮ ਪਾਸ। ਇਸ ਵਕਤ ਜਿਹੜਾ ਵਾ ਮਜ਼ਦੂਰ ਵੀ ਨਾਲ ਖਤਮ ਹੀ ਹੋਇਆ ਅਤੇ ਨਾਲ ਕਿਸਾਨ ਵੀ ਖਤਮ ਹੋਇਆ। ਇੱਕ ਸਾਡੇ ਪਿੰਡ ਦਾ ਹੀ ਆ ਨੌਜਵਾਨ ਵੀਰ, ਉਹਦਾ ਅਚਾਨਕ ਹੀ ਐਕਸੀਡੈਂਟ ਹੋ ਜਾਂਦਾ ਵਾ। ਐਕਸੀਡੈਂਟ ਹੋ ਜਾਂਦਾ ਅਤੇ ਜਿਹੜੀ ਲੱਤ ਵਿਚਾਰੇ ਦੀ ਟੁੱਟ ਜਾਂਦੀ ਆ। ਗਰੀਬ ਬਹੁਤ ਪਰਿਵਾਰ ਸੀ। ਟੁੱਟ ਜਾਂਦੀ ਆ ਅਤੇ ਬੜੇ ਵਿਚਾਰੇ ਪੈਸੇ ਧੇਲੇ ਨੂੰ ਭੱਜੇ ਫਿਰਦੇ, ਪਰ ਪੈਸਾ ਕਿਤੇ ਮਿਲਿਆ ਨਹੀਂ, ਕਿਉਂਕਿ ਪੈਸਾ ਕਿੱਥੋਂ ਮਿਲਣਾ? ਜਿਹੜਾ ਸਾਰਾ ਸਰਕਲ ਜਿਹੜਾ ਇਸ ਵਕਤ 'ਤੇ ਬੰਦ ਆ ਸਾਰੇ ਕਿਸਾਨਾਂ ਦਾ ਵੀ। ਅਤੇ ਮੰਡ ਦੇ ਵਿੱਚ ਹੁਣ ਜ਼ਿਆਦਾਤਰ ਲੋਕਾਂ ਦੀ ਜਿਹੜੀ ਸਾਡੇ ਪਿੰਡ ਦੇ ਸਾਡੇ ਪਿੰਡ ਦੇ ਵੀ ਸਾਰੇ ਜਿਹੜੇ ਇੱਥੋਂ ਹਰੀਕਿਆ ਤੋਂ ਲੈ ਕੇ ਅਤੇ ਸੋਰੀ ਗੋਇੰਦਵਾਲ ਤੋਂ ਲੈ ਕੇ ਹਰੀਕਿਆਂ ਤੱਕ ਜਿਹੜੇ ਸਾਰੇ ਜਿਹੜੇ ਆ ਨਾ ਇਹ ਪ ਪੈਂਦੇ ਆ ਦਰਿਆ ਕੰਢੇ ਜਿਹੜੇ ਪਿੰਡ ਪੈਂਦੇ, ਸਾਰਿਆਂ ਦੀ ਜ਼ਿਆਦਾਤਰ ਜਿਹੜੀ ਜ਼ਮੀਨ ਮੰਡ ਦੇ ਵਿੱਚ ਹੀ ਆ। ਅਤੇ ਮੰਡ ਦੇ ਨਾਲ ਹੀ ਜਿਹੜਾ ਸਰਕਲ ਚੱਲਦਾ ਵਾ, ਨਾਲ ਕਿਸਾਨ ਦਾ ਵੀ ਮੰਡ ਦੇ ਨਾਲ ਹੀ ਸਰਕਲ ਚੱਲਦਾ ਅਤੇ ਨਾਲ ਮਜ਼ਦੂਰ ਭਾਰੇ ਭਾਈਚਾਰੇ ਦਾ ਵੀ ਸਰਕਲ ਚੱਲਦਾ, ਕਿਉਂਕਿ ਮੰਡ ਦੇ ਸਿਰ 'ਤੇ ਹੀ ਸਾਰਿਆਂ ਨੂੰ ਆਸਾਂ, ਆੜ੍ਹਤੀਆਂ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਹੀ ਜਿਹੜੀਆਂ ਵਾ ਮੰਡ ਦੇ ਨਾਲ ਹੀ ਭੰਗ ਭਾੜਾ ਵਾ। ਅਤੇ ਜਦੋਂ ਮੰਡ ਹੀ ਖਤਮ ਹੋ ਗਿਆ, ਉਹਨਾਂ ਨੂੰ ਵਿਚਾਰਿਆਂ ਨੂੰ ਨਾ ਕਿਤਿਓਂ ਨਹੀਂ ਪੈਸੇ ਮਿਲੇ, ਕਿਤਿਓਂ ਵੀ। ਅਤੇ ਆਪਰੇਸ਼ਨ ਕਰਾਉਣਾ ਲੱਤ ਦਾ, ਇੰਨੀ ਜਿਹੜੀ ਮੰਦੀ ਹਾਲ ਹੋਈ ਪਈ ਆ। ਨਹੀਂ ਤਾਂ ਚਲੋ ਜਿੱਦਾਂ ਫਸਲ ਹੁੰਦੀ ਆ, ਪਿਛਲੀ ਵਾਰ ਹੋਈ ਸੀ, ਜਿੱਦਾਂ ਫਸਲ ਹੁੰਦੀ ਆ ਉੱਦਾਂ ਨਹੀਂ ਤਾਂ ਨਹੀਂ ਕੋਈ ਨਾ ਕੋਈ ਤਾਂ ਭੈਣ ਭਰਾ ਜ਼ਰੂਰ ਬਾਂਹ ਫੜਦਾ, ਕੋਈ ਨਾ ਕੋਈ ਫੜ ਹੀ ਲੈਂਦਾ ਬਾਂਹ। ਪਰ ਇਸ ਵਕਤ ਗੱਲ ਕਰਦੇ ਵੀ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ, ਬਾਂਹ ਕੀ ਫੜਨੀ ਆ, ਕਿਸੇ ਦੇ ਕੋਲ ਪੈਸਾ ਹੀ ਨਹੀਂ ਹੈਗਾ। ਕਿਉਂਕਿ ਲੋਕਾਂ ਨੇ ਕੋਲੋਂ ਖਰਚ ਕਰਕੇ ਆਪਣੇ ਕੋਲ ਵੀ ਜਿਹੜੇ ਆੜ੍ਹਤੀਆਂ ਤੋਂ ਫੜ ਫੜ ਕੇ ਜਿਹੜੇ ਖਰਚ ਜਿਹੜੇ ਆਪਣੇ ਲਾ ਲਏ ਆ, ਝੋਨਿਆਂ 'ਤੇ ਲਾ ਲਏ ਆ, ਹੈ ਨਾ। ਕੁਝ ਪਹਿਲੋਂ ਉਹਨਾਂ ਨੇ ਪਹਿਲੋਂ ਵੀ ਕੁਝ ਲੋਕ ਮਤਾੜੇ ਆਏ ਵੀ ਪੈਲੀਆਂ ਦੇ ਵਿੱਚ ਰੇਤੋ ਰੂਤੋ ਜਿਹੜੀ ਬਹੁਤ ਜ਼ਿਆਦਾ ਪਈ ਸੀ। ਰੇਤੋ ਵੀ ਜਿਹੜੀ ਬੜਾ ਜ਼ੋਰ ਲਵਾ ਦਿੰਦੀ ਬੰਦੇ ਦਾ ਜਿਹੜੀ ਨਿਕਲਣੀ ਆ। ਹੁਣ ਵੀ ਇਸ ਵਕਤ ਜਿਹੜੀ ਆ ਰੇਤੋ ਬਹੁਤ ਜ਼ਿਆਦਾ ਪਈ ਆ ਜ਼ਮੀਨਾਂ ਦੇ ਵਿੱਚ, ਬਹੁਤ ਜ਼ਿਆਦਾ, ਪੰਜ ਪੰਜ ਛੇ ਛੇ ਫੁੱਟ ਕਈ ਥਾਵਾਂ 'ਤੇ ਪੈ ਗਈ ਆ। ਜਿਹੜਾ ਗਰੀਬ ਕਿਸਾਨ ਹੋਊਗਾ ਉੱਥੋਂ ਕਿੱਥੋਂ ਰੇਤੋ ਨਿਕਲਣੀ? ਕਿਸੇ ਤੋਂ ਨਹੀਂ ਨਿਕਲਣੀ। ਇਹ ਤਾਂ ਕੋਈ ਹੁੰਦਾ ਵੀ ਟਰਾਲਾ ਇੱਕ ਦੋ, ਇਹ ਤਾਂ ਪਤਾ ਨਹੀਂ ਅਨੇਕਾਂ ਹੀ ਕੁੜੀਆਂ ਦੜੇ ਦਿਆਂ ਦੇ ਦੜੇ ਚੜ੍ਹੇ ਪਏ ਆ। ਜਿਹੜੇ ਵਿਚਾਰੇ ਮੰਡ 'ਚ ਰਹਿੰਦੇ ਸੀ ਬਾਈਕਾਂ 'ਤੇ, ਉਹਨਾਂ ਦੇ ਬੜੇ ਮੰਦੇ ਹਾਲ ਆ ਵੀ ਜਿਹੜੇ ਤੁਹਾਨੂੰ ਪਤਾ ਜਿੰਨਾ 'ਚ ਪਾਣੀ, ਜਿੱਥੇ ਰਿਹਾਇਸ਼ ਹੋਵੇ, ਜਦੋਂ ਉਹਨਾਂ 'ਚ ਪਾਣੀ ਵੜ ਜਾਵੇ, ਰੇਤੋ ਵੜ ਜਾਵੇ ਤਾਂ ਕਿੰਨੀ ਮੁਸ਼ਕਲ ਆਉਂਦੀ ਆ। ਕਈਆਂ ਦੇ ਡਿੱਗੇ ਵੀ ਆ। ਬਹੁਤ ਜਿਹੜੀ ਕੁਦਰਤ ਨੇ ਮਾਰ ਮਾਰੀ ਆ, ਪਰ ਇਹਦੇ ਵੱਲ ਸਰਕਾਰ ਨੂੰ ਜਿਹੜਾ ਵਾ ਨਾ ਧਿਆਨ ਦੇਣਾ ਚਾਹੀਦਾ, ਜਿਹੜੇ ਜ਼ਿਆਦਾ ਤਾਂ ਅਜਨਾਲਾ ਇਲਾਕੇ 'ਚ ਅਤੇ ਜਾਂ ਇੱਧਰ ਤਹਿਸੀਲ ਖਡੂਰ ਸਾਹਿਬ ਦੇ ਇਲਾਕੇ 'ਚ, ਤਹਿਸੀਲ ਸਾਹਿਬ, ਤਹਿਸੀਲ ਖਡੂਰ ਤਹਿਸੀਲ ਜਿਹੜਾ ਹਲਕਾ ਵਾ, ਇਹਦੇ ਦੇ ਵਿੱਚ ਹੀ ਜਿਹੜੇ ਜ਼ਿਆਦਾ ਪਿੰਡ ਜਿਹੜੇ ਇੱਧਰ ਦਰਿਆ ਕੰਢੇ 'ਤੇ ਇਹੋ ਜ਼ਿਆਦਾ ਮਾਰੇ। ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਸੀ। ਹੁਣ ਚਲੋ ਗਾੜੀ ਜਿੱਦਾਂ ਹੁਣ ਇਹਨਾਂ ਕਣਕ ਬੀਜਣੀ ਆ, ਮੁਆਵਜ਼ਾ ਵੀ ਬਹੁਤ ਘੱਟ ਆ, ਵੀਹ ਹਜ਼ਾਰ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ ਦੇਣਾ ਚਾਹੀਦਾ ਸੀ। ਨਾਲ ਮਜ਼ਦੂਰ ਨੂੰ ਵੀ ਦੇ ਦਿੰਦੇ ਦਸ ਪੰਦਰਾਂ ਹਜ਼ਾਰ ਚਲੋ। ਪਰ ਇਹਨਾਂ ਨੇ ਕੋਈ ਵੀ ਜਿਹੜੀ ਚੰਗੀ ਤਰ੍ਹਾਂ ਸਾਰ ਨਹੀਂ ਲਈ। ਇਹਨਾਂ ਨੂੰ ਸਾਰ ਲੈਣੀ ਚਾਹੀਦੀ, ਕਿਉਂਕਿ ਕੋਈ ਵੀ ਸਰਕਾਰ ਹੈ, ਜਦੋਂ ਹੁੰਦੀਆਂ ਵੋਟਾਂ ਉਦੋਂ ਆਪਣੇ ਮਗਰ ਮਗਰ ਫਿਰਦੇ ਆ ਅਤੇ ਬਾਅਦ ਵਿੱਚ ਨਹੀਂ ਕਿਸੇ ਦੀ ਵੀ ਸਾਰ ਲੈਂਦੇ। ਇਸ ਕਰਕੇ ਇਹਨਾਂ ਨੂੰ ਸਾਰ ਲੈਣੀ ਚਾਹੀਦੀ ਸੀ।
ਆ ਕਿੱਥੋਂ ਲੈ ਕੇ ਆਏ?
ਹਾਂਜੀ, ਬਾਕੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।